ਸਨਾਵਾ ਜੀ, ਤੁਸੀਂ ਮਜ਼ਦੂਰਾਂ ਦੀ ਰਹਿਨੁਮਾਈ ਕਰਦੇ ਆ, ਤੁਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ, ਉਹਨਾਂ ਦੀਆਂ ਮੰਗਾਂ ਮਸਲੇ ਜਿਹੜੇ ਸੋਲਵ ਵੀ ਕਰਵਾਉਂਦੇ ਆ ਸ਼ਹਿਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਵੀ ਤੁਸੀਂ ਆਪਣੀਆਂ ਜਿਹੜੇ ਮਜ਼ਦੂਰਾਂ ਦੀਆਂ ਮੰਗਾਂ ਲੈ ਕੇ ਜਾਂਦੇ ਰਹੇ ਹੋ। ਤੇ ਅੱਜ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਭਾਜਪਾ ਹਰਾਓ ਭਾਜਪਾ ਭਜਾਓ ਦਾ ਜਿਹੜਾ ਨਾਅਰਾ ਲੈ ਕੇ ਤੁਰੇ ਹੋਏ ਆ, ਤੇ ਇਹਦਾ ਮਜ਼ਦੂਰਾਂ ਦੇ ਜ਼ਿੰਦਗੀ ਦੇ ਵਿੱਚ ਕੀ ਰੋਲ ਹੈਗਾ, ਕੀ ਫਾਇਦਾ ਨੁਕਸਾਨ ਹੈਗਾ ਜਿਹੜਾ ਭਾਜਪਾ ਦੀ ਸਰਕਾਰ ਹੈ, ਇਹ ਇਹਦੇ ਬਾਰੇ ਦੱਸਿਓ।
ਮੇਰਾ ਨਾਂ ਕਮਲਜੀਤ ਸਣਾਵਾ, ਪੇਂਡੂ ਮਜ਼ਦੂਰ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਸੋ ਇਸ ਕਰਕੇ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਕਰਦੇ ਹਾਂ ਮਜ਼ਦੂਰਾਂ ਦੀ। ਸਾਨੂੰ ਇਹਦਾ ਇੱਦਾਂ ਆ, ਅਸੀਂ ਤਾਂ ਨਾਅਰਾ ਦਿੰਦੇ ਹਾਂ ਵੀ ਬਾ ਭਾਜਪਾ ਭਜਾਓ ਭਾਜਪਾ ਹਰਾਓ। ਇਹ ਬਾਕੀ ਪਾਰਟੀਆਂ ਨਾਲੋਂ ਬਹੁਤ ਖਤਰਨਾਕ ਪਾਰਟੀ ਆ। ਇਹ ਲੋਕਾਂ ਨੂੰ ਡੰਡੇ ਦੇ ਰਾਜ ਦਾ ਕਰੂਗੀ, ਜਿਹਦਾ ਡੰਡੇ ਦੇ ਰਾਜ ਨਾਲ ਰਾਜ ਕਰਨਾ ਚਾਹੁੰਦੀ ਆ। ਇਹ ਹਿੰਦੂਵਾਦ ਬਣਾਉਣਾ ਚਾਹੁੰਦੀ ਆ ਵੀ ਇੱਕੋ ਹੀ ਰਾਜ, ਇੱਕੋ ਹੀ ਦੇਸ਼, ਇੱਕੋ ਹੀ ਭੇਸ, ਇੱਕੋ ਹੀ ਵੋਟ, ਇੱਕੋ ਹੀ ਰਾਜਾ। ਇਹ ਇਸ ਨੀਤੀ 'ਤੇ ਚੱਲਦੀ ਆ। ਇਹ ਮੰਦਰਾਂ ਦੇ ਨੀਤੀ ਚੱਲਦੀ ਆ। ਇਹ ਹੋਰ ਇੱਦਾਂ ਦੀਆਂ ਸਾਰੇ ਧਾਰਮਿਕ ਨਾਂ 'ਤੇ ਇਹ ਲੋਕਾਂ ਨੂੰ ਗੁੰਮਰਾਹ ਕਰਦੀ ਆ। ਅਤੇ ਇਹਦੀ ਵੱਡਾ ਨੁਕਸਾਨ ਮਜ਼ਦੂਰਾਂ ਨੂੰ ਇਹ ਹੋਊਗਾ ਕਿ ਇਹ ਮਜ਼ਦੂਰਾਂ ਨੂੰ ਇਕੱਠੇ ਵੀ ਹੋਣ 'ਤੇ ਵਰਜੂਗੀ। ਜੇ ਇਸ ਵਾਰ ਇਹ ਆ ਜਾਂਦੀ ਆ ਤਾਂ ਸਾਨੂੰ ਲੱਗਦਾ ਆ ਵੀ ਇਹ ਵੋਟਾਂ ਨਹੀਂ ਅਗਲੇ ਅਗਲੀ ਵਾਰ ਪਊਗੀਆਂ। ਇਹ ਇੰਨੀ ਖਤਰਨਾਕ ਚੀਜ਼ ਆ। ਇਹ ਇੱਕੋ ਹੀ ਰਾਜਾ ਚਾਹੁੰਦੀ ਆ ਵੀ ਅੱਗੇ ਨੂੰ ਵੋਟਾਂ ਵੀ ਨਹੀਂ ਪਊਗੀਆਂ। ਸੋ ਇਸ ਕਰਕੇ ਇਹ ਮਜ਼ਦੂਰਾਂ ਨੂੰ ਕੋਈ ਸੰਘਰਸ਼ ਕਰਨ ਵੀ ਨਹੀਂ ਦੇਊਗੀਆਂ, ਕਿਉਂ ਮਜ਼ਦੂਰਾਂ ਦੇ ਜੋ ਹੱਕੀ ਮੰਗਾਂ ਆ, ਪਲਾਟਾਂ ਦੇ ਮਾਮਲੇ ਆ, ਜ਼ਮੀਨ ਦਾ ਮਾਮਲਾ ਆ, ਹੋਰ ਬਹੁਤ ਸਾਰੇ ਇਹਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਆ। ਸੋ ਉਹਦੇ ਲਈ ਇਹ ਬਹੁਤ ਖਤਰਨਾਕ ਆ। ਇੱਕ ਇਹ ਕਰਨਾ ਚਾਹੁੰਦੀ ਆ, ਜਿਹੜੀ ਮਨੂ ਸਿਮਰਤੀ ਆ ਉਹਨੂੰ ਲਾਗੂ ਕਰਨਾ ਚਾਹੀਦੀ ਆ। ਸੰਵਿਧਾਨ ਨੂੰ ਬਦਲ ਕੇ ਮਨੂ ਸਿਮਰਤੀ ਨੂੰ ਲਾਗੂ ਕਰਨਾ ਚਾਹੁੰਦੀ ਆ, ਜਿਹਦੇ ਵਿੱਚ ਅੱਜ ਤੋਂ ਸਾਨੂੰ ਸੌ ਸਾਲ ਪਿੱਛੇ ਲਿਜਾਣਾ ਚਾਹੁੰਦੀ ਆ। ਉਹਦੇ 'ਚ ਤੁਸੀਂ ਦੇਖਿਆ ਹੋਣਾ ਵੀ ਜੋ ਇਹ ਕਰਦੀ ਆ, ਜੰਮੂ ਕਸ਼ਮੀਰ 'ਚ ਇਹਨੇ ਕੀ ਕੀਤਾ ਆ, ਉਹਨੂੰ ਤਿੰਨ ਸੌ ਸੱਤਰ ਧਾਰਾ ਉਠਾ ਕੇ ਉਹਨੂੰ ਵੰਡ ਦਿੱਤਾ ਆ। ਉਹ ਸਾਰਾ ਹੀ ਉੱਥੇ ਦੋ ਟਰ- ਦੋ ਦੋ ਹਿੱਸਿਆਂ 'ਚ ਉਹਨੂੰ ਵੰਡ ਦਿੱਤਾ ਆ। ਹਾਲਾਂਕਿ ਉਹਨਾਂ ਦਾ ਆਪਣਾ ਮੌਲਿਕ ਅਧਿਕਾਰ ਸੀ, ਮੁਸਲਮਾਨਾਂ ਦਾ ਆਪਣਾ ਮੌਲਿਕ ਅਧਿਕਾਰ ਆ, ਉਹਨਾਂ ਦੀਆਂ ਆਪਣੀਆਂ ਕੋਈ ਹੈਗੇ ਆ ਰੀਤੀ ਰਿਵਾਜ, ਸਿੱਖਾਂ ਦੇ ਆਪਣੇ ਰੀਤੀ ਰਿਵਾਜ ਆ। ਇਹ ਸਾਰਿਆਂ ਨੂੰ ਮੈਰਿਜ ਐਕਟ ਨੂੰ ਵੀ ਸਾਰਿਆਂ ਨੂੰ ਖਤਮ ਕਰਕੇ ਇਹ ਇੱਕੋ ਹੀ ਰਾਜ ਦਾ ਜਿਹੜਾ ਹੋਕਾ ਦਿੰਦੀ ਆ। ਸੋ ਇਸ ਕਰਕੇ ਇਹ ਖਤਰਨਾਕ ਆ ਕਿ ਸਾਨੂੰ ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਪਾਸੇ ਧੱਕ ਦੇਣਾ ਜਿੱਥੋਂ ਆਪਾਂ ਪਹਿਲਾਂ ਆਏ ਸੀ। ਕੁੱਜਾ ਬੰਨ੍ਹਦੇ ਸੀ, ਮੂੰਹ ਦੇ ਮੂਹਰੇ ਥੁੱਕਣ ਨਹੀਂ ਦਿੰਦੇ ਸੀ, ਪਿੱਛੇ ਖੰਘੇ ਬੰਨ੍ਹਦੇ ਸੀ, ਪੈਰਾਂ ਦੇ ਨਿਸ਼ਾਨ ਨਾ ਆ ਜਾਣ। ਵੱਡੇ ਜ਼ਗੀਰਦਾਰਾਂ ਦੇ ਜਿੰਨੇ ਵੀ ਸੀਗੇ ਉਹਨਾਂ ਦਾ ਸੀਗਾ ਵੀ ਸਾਡੇ ਮਜ਼ਦੂਰਾਂ ਦੇ ਪੈਰਾਂ ਪਰ ਪੈਰ ਨਾ ਆ ਜਾਣ। ਇਸ ਕਰਕੇ ਮਜ਼ਦੂਰਾਂ ਨੂੰ ਇਹ ਇਹ ਕੁਛ ਕਰਦੇ ਸੀ।
ਜਿਵੇਂ ਕਿ ਤੁਸੀਂ ਭਾਜਪਾ ਦਾ ਹੀ ਜਿਹੜਾ ਅੱਜ ਉਹਦੇ ਖਿਲਾਫ ਹੀ ਜਿਹੜੀ ਮਾਰਚ ਕੱਢ ਰਹੇ ਹੋ, ਬਾਕੀਆਂ ਜਿਹੜੀਆਂ ਪਾਰਟੀਆਂ ਦੇ ਜਿਹੜੇ ਲੀਡਰ ਹੈਗੇ ਆ, ਚੋਣਾਂ 'ਚ ਖੜ੍ਹੇ ਆ, ਕੋਈ ਜਿੱਤੂਗਾ, ਤੇ ਉਹਨਾਂ ਨੂੰ ਕੀ ਚੇਤਾਵਨੀ ਆ ਤੁਹਾਡੀ? ਜਿੱਦਾਂ ਪਹਿਲਾਂ ਵੀ ਤੁਸੀਂ ਉਹਨਾਂ ਦਾ ਕ੍ਰਿਟਿਸਿਜ਼ਮ ਕਰਦੇ ਰਹੇ ਹੋ, ਤੇ ਉਹਨਾਂ ਨੂੰ ਕੀ ਵਾਰਨਿੰਗ ਹੈ?
ਦੇਖੋ, ਇਹ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਆ, ਇਹਨਾਂ 'ਚ ਕੋਈ ਫਰਕ ਨਹੀਂ ਗਾ। ਸਿਰਫ ਇਹੀ ਫਰਕ ਆ ਕਿ ਇਹ ਥੋੜ੍ਹਾ ਹਜੇ ਰੈਲੀ ਮੁਜ਼ਾਹਰੇ ਨੂੰ, ਹਿੰਦੂਵਾਦ ਨੂੰ ਘੱਟ ਭੜਕਾਉਂਦੀਆਂ ਆ। ਸੋ ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਵੀ ਫਲਾਨੀ ਨੂੰ ਜਿਤਾ ਦਿਓ, ਧਮਕੜੀ ਨੂੰ ਜਿਤਾ ਦਿਓ, ਕਿਉਂ ਕਰਦੇ ਆ ਇਹ ਨਹੀਂ ਵੀ ਇਹੀ ਕੁਛ ਆ। ਮਜ਼ਦੂਰਾਂ ਦੇ ਪੱਖ 'ਚ ਤਾਂ ਇਹ ਵੀ ਨਹੀਂ ਹੈਗੀਆਂ ਕਿ ਉਹ ਮਜ਼ਦੂਰਾਂ ਦਾ ਦੇਖ ਲਓ, ਪਿੱਛੇ ਘੋਲ ਚੱਲਿਆ ਸੀ, ਰੇਲਾਂ ਰੋਕੀਆਂ ਦਸ ਤਰੀਕ ਨੂੰ ਪਿਛਲੇ ਮਹੀਨੇ ਦੀ ਨੂੰ, ਕਿਸਾਨਾਂ ਨੇ ਰੋਕੀਆਂ, ਉਹਨਾਂ ਨੂੰ ਕੋਈ ਕੁਛ ਨਹੀਂ ਕਿਹਾ। ਜੇ ਗਿਆਰਾਂ ਨੂੰ ਅਸੀਂ ਰੋਕੀਆਂ ਮਜ਼ਦੂਰਾਂ ਨੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ, ਤਾਂ ਇਹਨਾਂ ਨੇ ਸਾਨੂੰ ਘਰਾਂ 'ਚ ਬੰਦ ਕੀਤਾ, ਸਾਡੇ ਘਰਾਂ 'ਚ ਪੁਲਿਸ ਬਿਠਾਈ ਆ ਅਤੇ ਸਾਡੇ ਲੀਡਰ ਫੜੇ ਆ, ਸਾਡੇ ਦਫ਼ਤਰਾਂ ਦੇ ਕਾਰਕੁਨ ਫੜੇ ਆ। ਸੋ ਸਾਰਾ ਕੁਛ ਹੀ ਨਹੀਂ ਇਹ ਇਸੇ ਸਰਕਾਰ ਨੇ ਕੀਤਾ ਜਿਹੜੀ ਹੁਣ ਹੈਗੀ ਆਪ ਵਾਲੇ ਦੀ। ਸੋ ਇਸ ਕਰਕੇ ਸਰਕਾਰ ਕੋਈ ਵੀ ਘੱਟ ਨਹੀਂ ਗੀ, ਮਜ਼ਦੂਰਾਂ ਪ੍ਰਤੀ ਕੋਈ ਨਹੀਂ ਗਾ। ਜੇ ਹੁੰਦੇ ਤਾਂ ਅੱਜ ਨੂੰ ਇਹ ਬਹੁਤ ਕੁਛ ਕਰਦੇ ਇਹਨਾਂ ਲਈ, ਇਹਨਾਂ ਪ੍ਰਤੀ ਕੋਈ ਨਹੀਂ ਗਾ। ਪਰ ਸਾਨੂੰ ਇਹ ਆ ਵੀ ਇਹਨੂੰ ਜ਼ਰੂਰੀ ਕਿ ਇਹ ਹਿੰਦੂਵਾਦ ਨੂੰ ਭੜਕਾਉਣਾ ਚਾਹੁੰਦੀ ਆ ਅਤੇ ਆਉਣ ਵਾਲੇ ਡੰਡੇ ਦਾ ਰਾਜ ਕਰਨਾ ਚਾਹੁੰਦੀ ਆ। ਇਸ ਕਰਕੇ ਅਸੀਂ ਇਹਨਾਂ ਨੂੰ ਹਰਾਉਣਾ ਅਤੇ ਭਜਾਉਣਾ ਚਾਹੁੰਦੇ ਹਾਂ। ਇਹਨਾਂ ਨੂੰ ਵੀ ਅਸੀਂ ਸਵਾਲ ਕਰਨਾ ਚਾਹੁੰਦੇ ਹਾਂ ਵੀ ਆਏ ਪਿੰਡਾਂ ਨੂੰ ਪੁੱਛੀਏ ਇਹਨਾਂ ਨੂੰ ਵੀ ਸਾਡੇ ਮਜ਼ਦੂਰਾਂ ਲਈ ਤੁਸੀਂ ਕੀ ਕੀਤਾ, ਸਾਡੇ ਨਾਲ ਵਾਅਦੇ ਕੀਤੇ ਸੀ ਅਤੇ ਉਹ ਤੁਸੀਂ ਕਿੱਥੇ ਗਏ ਆ? ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇਣਾ, ਸਾਡੇ ਨਾਲ ਤਾਂ ਇਹਨੇ ਗਿਆਰਾਂ ਮੀਟਿੰਗਾਂ ਰੱਖੀਆਂ ਵੀ ਜੇ ਇਹਨੇ ਆਪ ਵਾਲਿਆਂ ਨੇ ਗਿਆਰਾਂ ਵਾਰ ਸਾਨੂੰ ਮੀਟਿੰਗ ਦਿੱਤੀ ਆ, ਪਰ ਇੱਕ ਵਾਰ ਵੀ ਸਾਡੇ ਨਾਲ ਮੀਟਿੰਗ ਕਰਨ ਲਈ ਬੈਠੇ ਨਹੀਂ। ਇਹ ਉੱਥੋਂ ਭੱਜਦੇ ਰਹੇ ਆ। ਜਦੋਂ ਵੀ ਅਸੀਂ ਜਾਂਦੇ ਰਹੇ ਹਾਂ ਤਾਂ ਮੁੜ ਕੇ ਇਹਨੇ ਉਹ ਕਰ ਦੇਣਾ ਵੀ ਜੀ ਹੁਣ ਤਾਂ ਪੋਸਟਪੋਨ ਕਰ ਦਿਓ, ਆਹ ਹੋ ਗਿਆ। ਗਿਆਰਾਂ ਮੀਟਿੰਗਾਂ ਸਾਡੇ ਨਾਲ ਅਸੀਂ ਲਈਆਂ। ਮੀਟਿੰਗ ਲੈਣ ਦੇ ਲਈ ਵੀ ਸਾਨੂੰ ਰੈਲੀ ਕਰਨੀ ਪੈਂਦੀ ਆ, ਮੁਜ਼ਾਹਰਾ ਕਰਨਾ ਪੈਂਦਾ ਆ, ਇਹਦੇ ਦਰ 'ਤੇ ਜਾਣਾ ਪੈਂਦਾ ਆ, ਜਾ ਕੇ ਉੱਥੇ ਲੱਲਾ ਕਰਨੀ ਪੈਂਦੀ ਆ, ਤਾਂ ਜਾ ਕੇ ਸਾਨੂੰ ਟਾਈਮ ਦਿੰਦੇ ਆ। ਉਹਦੇ ਬਾਅਦ 'ਚ ਟਾਈਮ ਦੇ ਕੇ ਮੁੱਕਰ ਜਾਂਦੇ ਆ। ਇਹਨਾਂ ਪਾਰਟੀਆਂ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ ਗਾ, ਸਾਨੂੰ ਸਾਰੇ ਇੱਕੋ ਜਿਹੇ ਹੀ ਆ। ਸਾਨੂੰ ਸੰਘਰਸ਼ 'ਤੇ ਟੇਕ ਰੱਖਣੀ ਚਾਹੀਦੀ ਆ। ਅਸੀਂ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਦੇ ਲਈ ਲੜਦੇ ਹਾਂ, ਅਸੀਂ ਨਾ ਕਿ ਇਹਨਾਂ ਨੂੰ ਵੋਟਾਂ ਦੇ ਨਾਲ ਸਾਡਾ ਕੋਈ ਸੁਧਰਨੇ ਵਾਲਾ ਨਹੀਂ ਗਾ। ਇਹ ਸਾਡੀ ਜਥੇਬੰਦੀ ਭਲੀ ਭਾਂਤ ਜਾਣਦੀ ਆ ਇਹ ਲੜੇ ਦੇ ਬਿਨਾਂ ਕੁਛ ਨਹੀਂ ਮਿਲਣਾ। ਸਾਡੇ ਜਿੰਨੇ ਵੀ ਰਹਿਬਰ ਹੋਏ ਆ, ਸਾਰਿਆਂ ਨੇ ਸਾਨੂੰ ਲੜਾਈ ਕਰਕੇ ਮਿਲਿਆ। ਰਵਿਦਾਸ ਜੀ ਹੋਣੀ ਉਹ ਵੀ ਲੜੇ ਆ, ਅੰਬੇਦਕਰ ਸਾਹਿਬ ਉਹ ਵੀ ਲੜੇ ਆ, ਹੋਰ ਸਾਡੇ ਜਿੰਨੇ ਵੀ ਗੁਰੂ ਹੋਏ ਆ ਸਾਰੇ ਲੜੇ ਲੜਦੇ ਰਹੇ ਆ। ਲੜਾਈ ਦੇ ਨਾਲ ਹੀ ਇਹ ਸਾਰਾ ਕੁਛ ਹੋਇਆ ਆ, ਵੋਟਾਂ ਨਾਲ ਕੁਛ ਨਹੀਂ ਹੋਇਆ, ਕਿ ਵੋਟਾਂ ਤਾਂ ਪੰਜਾਹ ਤੋਂ ਬਾਅਦ ਪੈਣੀਆਂ ਸ਼ੁਰੂ ਹੋਈਆਂ, ਪਹਿਲਾਂ ਤਾਂ ਸਾਰੇ ਸੰਘਰਸ਼ਾਂ ਦੇ ਨਾਲ ਹੀ ਲੜਦੇ।
ਧੰਨਵਾਦ ਜੀ।